ਇਸ ਤਰ੍ਹਾਂ ਹੈ ਸੰਧੂ ਸਾਹਿਬ ਕਿ ਜਿਹੜਾ ਪੰਜਾਬ ਨੇ ਆਲਰੇਡੀ ਇਹਨੇ 75 ਸਾਲ ਆਪਣੇ ਉਪਰਾਲੇ ਕੀਤੇ ਨੇ ਤੇ ਇਹਦੇ ਵਿੱਚ ਇਹਨਾਂ ਨੂੰ ਤਜਰਬਾ ਲੈ ਕੇ ਗਾਂਹ ਚੱਲਣਾ ਚਾਹੀਦਾ ਵੀ ਜਿਹੜੀਆਂ ਸਰਕਾਰਾਂ ਨੇ ਇਹ ਅੰਗਰੇਜ਼ਾਂ ਵਾਲੀਆਂ ਇਮਾਨਦਾਰੀ ਨਹੀਂ ਰੱਖਦੀਆਂ, ਦਿਲ ਨਹੀਂ ਰੱਖਦੀਆਂ ਤੇ ਨਾਲੇ ਨਾ ਹੀ ਸਿੱਖ ਸਿਧਾਂਤ ਵਿੱਚ ਕੋਈ ਇਹਦਾ ਹੈਗਾ ਆ ਮਰਨ ਵਰਤ ਰੱਖਣ ਦਾ ਕੋਈ ਪ੍ਰਬੰਧ ਹੈ। ਤੇ ਨੈਕਸਟ ਜਿਹੜਾ ਪਾਰਟ ਹੈਗਾ ਅਸਲੀਅਤ ਹਕੀਕਤ, ਤੇ ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਸੂਬਾ ਸਰਕਾਰ ਨੂੰ ਦਬਾਅ ਪਾਉਣਾ ਚਾਹੀਦਾ ਆ, ਤੇ ਜੇ ਅਸੈਂਬਲੀ 'ਚ ਆਪਣਾ ਰੈਜ਼ੋਲੂਸ਼ਨ ਹੀ ਪਾਸ ਹੁੰਦਾ ਤੇ ਐਕਸੈਪਟੈਂਸ ਨਹੀਂ ਹੁੰਦੀ। ਇਹ ਸ਼ਰਾਰਤ ਨਾਲ ਦਿੱਲੀ ਨੂੰ ਤੋਰ ਦਿੰਦੇ ਨੇ ਜੀ, ਸਾਡੇ ਵਾਸਤੇ ਨਹੀਂ, ਦਿੱਲੀ ਜਾਓ। ਇਹ ਤੇ ਕੋਈ ਮੀਡੀਅਮ ਨਹੀਂ। ਜੇ ਕਨਸਟੀਟਿਊਸ਼ਨਲ ਸੰਵਿਧਾਨਿਕ ਤੌਰ ਤੇ ਇੱਕ ਪ੍ਰੋਵੀਜ਼ਨ ਹੈ, ਵਿਧਾਨ ਸਭਾ 'ਚ ਰੈਜ਼ੋਲੂਸ਼ਨ ਪਾਉਣ ਕਿ ਆਹ ਮੰਗਾਂ ਪ੍ਰੈਕਟੀਕਲ ਨੇ, ਮੰਨੋ, ਉਸ ਤੋਂ ਬਾਅਦ ਮੁੜ ਕੇ ਐਜੀਟੇਸ਼ਨ ਸੈਂਟਰ ਵਿਰੁੱਧ ਕਰਨੀ ਚਾਹੀਦੀ ਹੈ। ਸਿੱਧੋ ਸਿੱਧੀ ਸੈਂਟਰ ਵੱਲ ਮੱਥਾ ਲਾਉਣ ਲਈ ਤੇ ਸੂਬੇ ਸਰਕਾਰ ਦੀਆਂ ਸ਼ਰਾਰਤਾਂ ਨੇ। ਪਿਛਲੀਆਂ ਸਰਕਾਰਾਂ ਵੀ ਇਹਨਾਂ ਨੂੰ ਤੋਰ ਦਿੰਦੀਆਂ ਸੀ, ਹੁਣ ਵੀ ਤੋਰ ਦਿੰਦੀਆਂ ਨੇ। ਕੁਝ ਲੀਡਰ ਜਿਹੜੇ ਹੈਗੇ ਨੇ ਉਹ ਇਸ ਗੱਲ ਨੂੰ ਅੰਡਰਸਟੈਂਡ ਕਰਨ, ਇਹਨੂੰ ਤਰੀਕਾ ਜਿਹੜਾ ਹੈਗਾ ਬਦਲਾਅ ਲਿਆਉਣ ਤੇ ਪੰਜਾਬ ਸਰਕਾਰ ਤੇ ਦਬਾਅ ਪਾਉਣ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਪਹਿਲਾਂ ਤੁਸੀਂ ਹਾਮੀ ਭਰਦੇ ਹੋ ਤੇ ਵਿਧਾਨ ਸਭਾ 'ਚ ਲਿਆਓ।
ਇਹ ਨਿਰਮਲ ਸਿੰਘ ਜੀ, ਬਿਲਕੁਲ ਸਹੀ ਗੱਲ ਹੈ। ਪਿਛਲੀ ਕਾਂਗਰਸ ਸਰਕਾਰ ਨੇ ਵੀ ਇਹਨਾਂ ਨੂੰ ਦਿੱਲੀ ਨੂੰ ਤੋਰਤਾ ਤੇ ਹੁਣ ਵਾਲੀ ਸਰਕਾਰ ਵੀ ਇਹਨਾਂ ਨੂੰ ਦਿੱਲੀ ਨੂੰ ਤੋਰ ਰਹੀ ਆ। ਲੇਕਿਨ ਮਤਾ ਤੇ ਚਲੋ ਪਾਸ ਹੋ ਜਾਊਗਾ, ਲੇਕਿਨ ਇੱਕ ਚੀਜ਼ ਹੋਰ ਆ ਨਿਰਮਲ ਸਿੰਘ ਜੀ, ਕਈ ਚੀਜ਼ਾਂ ਦੀ ਜਿਹੜੀ MSP ਆ ਉਹ ਸੂਬਾ ਸਰਕਾਰ ਖੁਦ ਦੇ ਸਕਦੀ ਆ ਔਰ ਕੁਝ ਸਟੇਟਾਂ ਦੇ ਵੀ ਰਹੀਆਂ ਵਾ, ਹਾਲਾਂਕਿ ਪੂਰਨ ਤੌਰ ਤੇ ਨਹੀਂ ਦੇ ਰਹੀਆਂ ਉਹ।
ਹਾਂਜੀ
ਜਿਵੇਂ ਹਰਿਆਣਾ ਤੇ ਰਾਜਸਥਾਨ ਕੁਝ ਫਸਲਾਂ ਉਹ MSP rate ਦੇ ਕੇ ਖਰੀਦਦੀਆਂ ਵੀ ਆ।
ਸਰ, ਨੀਤੀ ਤੇ ਅਲਟੀਮੇਟਲੀ ਸੂਬੇ ਦੀ ਸਰਕਾਰ ਕੋਲੋਂ ਪਹਿਲਾਂ ਤੈਅ ਕਰਨੀ ਚਾਹੀਦੀ ਆ ਨਾ ਜੀ ਵੀ ਕਿਸਾਨਾਂ ਵੱਲੋਂ ਵੀ ਆਹ ਅਸੀਂ ਕਰਦੇ ਹਾਂ ਤੇ ਆਹ ਸੈਂਟਰ ਨੂੰ ਹੀ ਦਬਾਅ ਪਾਵਾਂਗੇ। ਜੇ ਪਹਿਲਾਂ ਆਪਣਾ ਮਤਾ ਹੀ ਨਹੀਂ ਪਾਸ ਕਰਾਉਂਦੇ ਤੇ
ਨਹੀਂ, ਸੈਂਟਰ ਤੇ ਸਿਰਫ ਕੁਝ ਕੁਝ ਫੂਡ ਗ੍ਰੇਨਸ ਤੇ ਦਬਾਅ ਪਾਉਣ ਦੀ ਲੋੜ ਆ। ਬਹੁਤ ਸਾਰੀਆਂ ਫਸਲਾਂ ਜਿਨ੍ਹਾਂ ਦੀ ਸਟੇਟ ਦੇ ਵਿੱਚ ਖਪਤ ਹੋ ਸਕਦੀ ਆ, ਉਹ ਤੇ ਸੂਬਾ ਸਰਕਾਰ ਖਰੀਦ ਕੇ ਉਹਨਾਂ ਦੀ ਖਪਤ ਕਰਕੇ ਪੈਸੇ ਵੀ ਕਮਾ ਸਕਦੀ ਆ, ਜਿਵੇਂ ਦਾਲਾਂ, ਸਰੋਂ ਦਾ ਤੇਲ ਵਗੈਰਾ ਵਗੈਰਾ।
ਇਹ ਸਟੇਟ ਫੋਕਸ ਕਰ, ਇਹ ਸਟੇਟ ਫੋਕਸ ਕਰਨਾ ਜੀ, ਸਟੇਟ ਫੋਕਸ ਕਰਨਾ ਜੀ। ਅਜੇ ਤੱਕ ਇਹਨਾਂ ਨੂੰ ਪੰਜਾਬ ਨੂੰ ਇਹ ਨਹੀਂ ਪਤਾ ਕਿ ਮੈਨੂੰ ਜਿਹੜੀਆਂ ਹੈਗੀਆਂ ਸੂਬੇ ਦੇ ਵਿੱਚ ਜਿਹੜੀਆਂ ਹੈਗੀਆਂ ਕਿਹੜੀਆਂ ਦਾਲਾਂ, ਕਿਹੜੀਆਂ ਸਬਜ਼ੀਆਂ, ਕਿਹੜੇ ਫਰੂਟ ਆਪਣੇ ਇਸ ਪ੍ਰਾਂਤ ਵਿੱਚ ਉਗਾ ਕੇ ਵਾਇਬਿਲਿਟੀ ਹੋ ਸਕਦੀ ਹੈ। ਇਹਨਾਂ ਨੂੰ ਆਪਣੀ ਖਪਤ ਦਾ ਹੀ ਨਹੀਂ ਪਤਾ ਹੈਗਾ ਕਿ ਐਗਜ਼ੈਕਟਲੀ ਖਪਤ ਕਿਹੜੀ ਹੈ ਤੇ ਇਸ ਨੂੰ ਪ੍ਰਾਇਓਰਟਾਈਜ਼ ਕਰਦੀ ਹੈ। ਤੋ ਇਸ ਕਰਕੇ ਇਹਨਾਂ ਨੂੰ ਵਿਧਾਨ ਸਭਾ ਵੱਲ ਜਿਹੜਾ ਹੈਗਾ ਆ ਉਧਰ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ।
ਬਿਲਕੁਲ।
ਇਹਦੇ ਵਿਚਾਰੇ ਜਿਹੜੇ ਹੈਗੇ ਨੇ ਗੁੰਮਰਾਹ ਹੋਏ ਨੇ ਕਿਸਾਨ ਯੂਨੀਅਨਾਂ, ਸਾਰੇ ਪਿੱਛੇ 32 ਯੂਨੀਅਨ, 32 ਪਿੱਛੇ 32 DIG ਲਾਏ ਹੋਏ ਨੇ। ਉਹ ਉਹਨਾਂ ਨੂੰ ਦਬਾਅ ਪਾਉਂਦੇ ਨੇ, ਉਹ ਵਿਚਾਰੇ ਉਧਰਲੇ ਬੰਨੇ ਦੂਜੇ ਬੰਨੇ ਤੁਰ ਜਾਂਦੇ ਨੇ। ਇਹਨਾਂ ਨੇ ਮੁੱਖ ਮੰਤਰੀ ਜਿਹੜੇ ਨੇ ਆਪਣੇ ਤੋਂ ਭਾਰ ਲਾਹ ਕੇ ਉਧਰ ਤੋਰ ਦਿੰਦੇ ਨੇ, ਪੱਲੇ ਕੁਛ ਨਹੀਂ ਪੈਣਾ।
ਪਰ ਆ ਜਿਹੜੇ ਏਕਤਾ ਦੇ ਐਫਰਟਸ ਆ, ਤੁਹਾਨੂੰ ਕੀ ਲੱਗਦਾ ਇਹਦਾ ਕੋਈ ਸਿੱਟਾ ਨਿਕਲੂਗਾ?
ਮਰਨ ਵਰਤ ਦੀ ਏਕਤਾ ਦਾ ਤੇ ਜਿਹੜੀ ਹੈਗੀ ਆ ਨਾ ਜੀ ਹਉਮੈ ਛੱਡਣੀ ਚਾਹੀਦੀ ਹੈ। ਜੇ ਹਉਮੈ ਨੇ ਤੇ ਨਾ ਛੱਡਣ ਕਰਕੇ ਤੇ ਕਾਂਗਰਸ ਨੇ ਤੇ ਬੀਜੇਪੀ ਨੇ ਤੇ ਆਪਣਾ ਅਕਾਲੀ ਦਲ ਨੇ ਨੁਕਸਾਨ ਪੰਜਾਬ ਦਾ ਇੰਨਾ ਕੀਤਾ ਹੈ। ਉਹ ਕਿਸਾਨਾਂ ਨੂੰ ਜਿਹੜਾ ਹੈਗਾ ਇੱਕ ਦੂਜੇ ਨਾਲ ਜਿਹੜਾ ਹੈਗਾ ਗੁਰੂ ਦੀ ਸਿੱਖਿਆ ਆ, ਇੱਕ ਪੰਜ ਪ੍ਰਧਾਨੀ ਦਾ ਹੈਗਾ ਆ, ਇਹਨਾਂ ਨੂੰ ਹਉਮੈ ਛੱਡ ਦੇਣੀ ਚਾਹੀਦੀ ਹੈ, ਆਕੜ ਨਹੀਂ ਰੱਖਣੀ ਚਾਹੀਦੀ। ਜਿਹੜੇ ਬਾਹਰ ਰਹੇ ਨੇ ਉਹਨਾਂ ਨੂੰ ਆਪ ਵਲੰਟੀਅਰ ਕਰਕੇ ਆਉਣਾ ਚਾਹੀਦਾ ਜੇ ਅਸੀਂ ਤੁਹਾਡੇ ਨਾਲ ਆ, ਦੱਸੋ ਆਪਾਂ ਕੀ ਕਰੀਏ।
ਸ਼ੋਰ, thank you, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।